ਲੋ ਜੀ ਬਾਈ, ਬਾਈ ਨੇ ਪਾਤੇ ਚਾਲੇ। ਓਕੇ ਬਾਈ, ਬਾਈ ਨੇ ਅੰਬਾਲੇ ਪਹੁੰਚਣਾ ਬਾਈ। ਲੋ ਜੀ, ਤੇ ਲੋ ਜੀ ਮਿੱਤਰੋ, ਆਪਾਂ ਨੇ ਬਾਈ ਆਹ ਵੀਡੀਓ ਪਾਈ ਸੀ ਟਰੈਕਟਰ ਦੀ, ਤੇ ਆਪਣਾ ਹੈਗਾ ਜੀ ਮੈਸੀ 35 ਦਾ। ਤੇ ਆਪਣਾ ਬਾਈ ਪਰਸੋਂ ਚੌਥੇ ਇੱਕ ਭੱਟੀ ਬਾਈ ਵੀ ਆ ਕੇ ਵੀਡੀਓ ਪਾ ਕੇ ਗਿਆ ਸੀ ਬਾਈ। ਕਾਫੀ ਵੀਰਾਂ ਨੇ ਵੀਡੀਓ ਦੇਖੀ ਟਰੈਕਟਰ ਦੀ, ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਕਈ ਵੀਰ ਬਾਈ ਨਾਰਾਜ਼ ਵੀ ਹੋਏ ਟਰੈਕਟਰ ਪਿੱਛੇ। ਤੇ ਬਾਈ ਨਾਲ ਆਪਣੀ ਫੋਨ ਤੇ ਹੋਈ ਸੀ ਗੱਲ, ਤੇ ਬਾਈ ਨੂੰ ਟਰੈਕਟਰ ਦਿੱਤਾ ਆਪਾਂ ਨੇ ਜੀ, ਮਿਲਾਉਣੇ ਬਾਈ ਨਾਲ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਵੀਰੇ?
ਵਧੀਆ ਵੀਰ, ਵਧੀਆ ਐਨ।
ਤੇ ਬਾਈ ਨੇ ਬਾਈ ਫੋਨ ਤੇ ਹੀ ਸੌਦਾ ਕਰਿਆ ਵਾ ਸੀ ਟਰੈਕਟਰ ਦਾ। ਤੇ ਬਾਈ ਜਿਵੇਂ ਤੁਸੀਂ ਦੇਖਿਆ ਸੀ ਟਰੈਕਟਰ ਠੀਕ ਆ?
ਹਾਂ ਵੀਰ, ਵਧੀਆ ਨਿਕਲਿਆ ਐਨ, ਠੀਕ ਹੈ।
ਉੱਦਾਂ ਹੀ ਆ ਜੀ?
ਹਾਂ, ਉੱਦਾਂ ਹੀ ਹੈ ਐਨ, ਠੀਕ ਹੈ।
ਤੇ ਚਲੋ ਬਾਈ, ਭਰੋਸਾ ਵੀ ਹਰੇਕ ਬੰਦਾ ਨਹੀਂ ਕਰਦਾ ਵੈਸੇ ਬਾਈ, ਆਪਾਂ ਵੀ ਇਦਾਂ ਦੰਦੇ ਨਹੀਂ।
ਨਹੀਂ
ਚਲੋ ਟਰੈਕਟਰ ਛੋਟੀ ਰਕਮ ਵਾਲਾ ਤਾਂ ਕਰਕੇ ਤੁਹਾਨੂੰ ਦੇਤਾ ਆਪਾਂ ਨੇ।
ਚਲੋ ਨਹੀਂ, ਦੇਖੋ ਭਰੋਸਾ ਕਰਨਾ ਪੈਂਦਾ, ਜੇ ਭਰੋਸਾ ਨਹੀਂ ਕਰਦੇ ਫਿਰ ਆਪਾਂ ਕਿਸ ਲਈ ਹੈ।
ਇੰਜਣ ਉਂਜਣ ਦਾ ਸਹੀ ਆ ਬਾਈ?
ਹਾਂ, ਓਕੇ ਆ ਵੀਰ ਐਨ।
ਠੀਕ ਆ ਜੀ। ਤੇ ਬਾਈ ਦਾ ਤਾਂ ਦੱਸਿਆ ਸੀ ਆਪਾਂ ਨੇ ਵੀ 11 12 ਮਾਡਲ ਦਾ 32 30 ਦਾ ਇੰਜਣ ਰੱਖਿਆ ਵਾ ਸੀ ਟਰੈਕਟਰ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਇਹ ਉੱਚੇ ਮਾਡਲ ਇੰਜਣ ਧਰਿਆ ਵਾ। ਵੈਸੇ ਇਹਦੇ ਵਿੱਚ ਬਾਈ ਚੈਨ ਵਾਲਾ ਇੰਜਣ ਆਉਂਦਾ ਬਾਈ।
ਹਾਂ, ਚੈਨ ਵਾਲਾ।
ਬਾਈ ਨੂੰ ਮੇਰੇ ਨਾਲੋਂ ਵੱਧ ਨੌਲੇਜ ਹੈ ਇਸ ਟਰੈਕਟਰ ਬਾਰੇ, ਬਾਈ ਨੇ ਪਹਿਲਾਂ ਵੀ ਵਰਤਿਆ ਹੋਇਆ ਟਰੈਕਟਰ। ਠੀਕ ਹੈ ਜੀ। ਇਹਦਾ ਮੁਰਲਾ ਹਿੱਸਾ ਵੀ ਬਾਈ ਆ 241 ਵਾਲਾ ਪਾਇਆ ਹੋਇਆ ਜੀ। ਆ ਦੇਖੋ, ਇਹਦਾ ਹਿੱਸਾ ਪਹਿਲਾਂ ਦੂਜਾ ਹੁੰਦਾ ਸੀ, ਉਹ ਵੀ ਹਿੱਸਾ ਬਾਈ ਹੁੰਦਾ, ਉਹ ਵੀ ਮੁੜਮਾ ਹੀ ਹੈ ਹਨਾ?
ਉਹ ਫੋਰਡ ਵਾਂਗੂ ਹੁੰਦਾ ਏ।
ਹਾਂਜੀ, ਉਹ ਹਿੱਸਾ ਬਾਈ ਫੋਰਡ ਦੇ ਵਾਂਗਣਾ ਹੁੰਦਾ, ਜਿੱਦਾਂ ਫੋਰਡ ਦੇ ਹੁੰਦੇ ਨਾ ਵਿੱਚ ਪੱਤੀਆਂ ਜੀਆਂ ਵਾਂਗ, ਹਾਂ ਬਾਈ ਹਨਾ, ਉਦਾਂ ਦਾ ਹਿੱਸਾ ਹੁੰਦਾ ਬਾਈ।
ਹਾਂ ਹਾਂ, ਵਧੀਆ।
ਤੇ ਬਾਕੀ ਬੰਪਰ ਬੁੰਪਰ ਸਾਰਾ ਵਧੀਆ ਲੱਗਿਆ ਵਾ ਟਰੈਕਟਰ। ਸਭ ਤੋਂ ਬੜੀ ਗੱਲ ਚਲਾਈ ਚਲੂਈ ਦਾ ਵੀ ਸਾਫ਼ ਹੈ। ਤੇ ਬਾਈ ਨੇ ਦੇਖਿਆ ਵੀ ਚਲਾ ਚਲੂ ਕੇ, ਮਨ ਵਿੱਚ ਜਦੋਂ ਆਪਾਂ ਫੋਨ ਤੇ ਸੌਦਾ ਕਰਿਆ ਹੁੰਦਾ, ਮਨ 'ਚ ਥੋੜ੍ਹੀ ਜਿਹੀ ਹੁੰਦੀ ਆ ਬਾਈ ਝਿਜਕ ਵੀ ਬੰਦੇ ਨੂੰ ਆ ਕੇ ਟਰੈਕਟਰ ਪਸੰਦ ਆਉਣਾ ਜਾਂ ਨਹੀਂ ਆਉਣਾ। ਤੇ ਚਲੋ ਬਾਈ, ਬਾਈ ਨੇ ਆ ਕੇ ਦੇਖਿਆ ਚਲਾ ਕੇ, ਬਾਈ ਨੂੰ ਔਖੇ ਲੱਗਿਆ ਟਰੈਕਟਰ। ਤੇ ਬਾਕੀ ਚਲੋ ਹੁਣ ਵਰਤ ਕੇ ਪਤਾ ਲੱਗੂਗਾ ਬਾਈ।
ਨਹੀਂ, ਵਧੀਆ।
ਠੀਕ ਹੈ ਜੀ। ਤੇ ਬਾਕੀ ਚਲੋ ਹੁਣ ਬਾਈ ਨਾਲ ਦੀ ਕਿਸਮਤ ਅੱਗੇ। ਬਾਕੀ ਬਾਈ ਨੇ ਟਰੈਕਟਰ ਤਿਆਰ, ਬਾਈ ਕਿੱਦਾਂ ਤੁਸੀਂ ਇੱਦਾਂ ਰੱਖਣਾ ਕਿ ਮੋਡੀਫਾਈ ਕਰਵਾਉਂਗੇ ਇਹਨੂੰ?
ਮੋਡੀਫਾਈ ਕਰਾਉਣਾ ਵੀਰ।
ਅੱਛਾ, ਕੀ ਕੀ ਮੋਡੀਫਿਕੇਸ਼ਨ ਹੋਰ ਕਰੂੰਗੇ ਇਹਦੇ ਵਿੱਚ?
ਹਾਂ, ਮੋਡੀਫਿਕੇਸ਼ਨ ਇੱਕ ਤਾਂ ਟਾਇਰੇ ਚਾਰੇ ਚੇਂਜ ਕਰਾਂਗੇ ਤੇ ਬਾਕੀ ਰੰਗ ਪੇਂਟ, ਬਾਕੀ ਜੋ ਹੋਰ ਕਮੀ ਹੋਈ ਉਹ ਦੇਖ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਕਹਿੰਦਾ ਚਾਰੇ ਟਾਇਰ, ਬਾਕੀ ਰੰਗ ਪੇਂਟ ਹੋਊਗਾ ਟਰੈਕਟਰ ਨੂੰ ਬਾਈ। ਤੇ ਬਾਕੀ ਰੰਗ ਦਾ ਉੱਦਾਂ ਤਾਂ ਬਾਈ ਸਹੀ ਆ, ਇਹਨੂੰ ਵਧੀਆ ਕਿਸੇ ਪੇਂਟਰ ਤੋਂ ਚੰਗੀ ਤਰ੍ਹਾਂ ਰੰਗ ਇਹਦਾ ਤਾਰ ਕੇ ਫੇਰ ਇਹਨੂੰ ਰੰਗ ਹੋਊਗਾ ਟਰੈਕਟਰ ਨੂੰ। ਠੀਕ ਹੈ ਜੀ। ਬਾਕੀ ਆ ਦੇਖੋ ਰੇਸ ਰੂਸ ਵੀ ਬਾਈ ਸਾਰੀ ਨਵੇਂ ਮਾਡਲ ਵਾਲੀ ਲੱਗੀ ਹੋਈ ਆ। ਤੇ ਠੀਕ ਹੈ ਜੀ। ਬਾਕੀ ਲਿਫਟ ਲੁਫਟ ਦਾ ਓਕੇ ਆ। ਬਾਕੀ ਜਿਹੜੇ ਵੀਰਾਂ ਤੋਂ ਆਇਆ ਹੋਇਆ ਟਰੈਕਟਰ ਉਹਦਾ ਬਾਈ ਇਹਦੀਆਂ ਬਹੁਤ ਸਿਫਤਾਂ ਕਰਦੇ ਤੇ ਉਹ ਕਹਿੰਦੇ ਅਸੀਂ ਇਹਦੇ ਤੇ 50-60 ਹਜ਼ਾਰ ਰੁਪਈਆ ਲਾਇਆ ਹੋਇਆ। ਠੀਕ ਹੈ ਜੀ। ਤੇ ਬਾਕੀ ਹੁੱਕ ਹੱਕ ਵੀ ਪਿੱਛੇ ਵਧੀਆ ਪਈ ਹੋਈ ਆ, ਦੇਖੋ ਐਨ ਪਿੱਛੋਂ ਟਰੈਕਟਰ ਸੁੱਕਾ ਹੈ, ਕੋਈ ਲੀਕੇਜ ਨਹੀਂ ਹੈਗੀ। ਇੱਕ ਸਿਰਫ ਥੋੜ੍ਹੀ ਜੀ ਆਹ ਸਪੈਂਡਲ ਵਾਲੀ ਸੀਲ ਥੋੜ੍ਹੀ ਜਿਹੀ ਜ਼ਰੂਰ ਲੀਕ ਹੈਗੀ, ਉਹ ਵੀ ਬਾਈ ਨੂੰ ਕਹਿਤਾ ਬਾਈ ਆਪਣਾ ਚੇਂਜ ਕਰਵਾ ਲਿਓ। ਤੇ ਬਾਕੀ ਆਪਾਂ ਤੁਹਾਨੂੰ ਉਹਦੀ ਆਵਾਜ਼ ਚੈੱਕ ਕਰਾਉਂਦੇ ਆ ਟਰੈਕਟਰ ਦੀ। ਤੇ ਬਾਈ ਨੇ ਜਾਣਾ ਵੀ ਦੂਰ ਆ ਬਾਈ, ਬਹੁਤ ਦੂਰ ਅੰਬਾਲੇ। ਤੇ ਇਹਦੀ ਬੈਟਰੀ ਬਾਈ ਜਮਾਂ ਨਵੀਂ ਅਮਰੌਨ ਦੀ, ਦੇਖੋ ਸਿਰਫ ਇੱਕ ਮਹੀਨਾ ਹੋਇਆ ਬੈਟਰੀ ਰੱਖੇ ਨੂੰ, ਜਮਾਂ ਨਵੀਂ ਬੈਟਰੀ ਦਿੱਤੀ ਆ ਬਾਈ ਨੂੰ ਨਾਲ ਆਪਾਂ ਨੇ। ਤੇ ਬਾਈ ਲੋ ਰੱਬ ਦਾ ਨਾਮ, ਮਾਰੋ ਸਲਫ ਫਿਰ, ਦੂਰ ਜਾਣਾ ਤੁਸੀਂ ਵੀ।
ਹਾਂਜੀ ਵੀਰ, ਉਹ ਪਿੰਨ ਦੇ ਦਿਓ ਬਸ ਇਸ।
ਪਿੰਨ ਦਾ।
ਲੋ ਬਾਈ, ਮਿਲੋ ਸਾਡੇ ਹੈਪੀ ਬਾਈ ਨੂੰ। ਹੋਰ ਹੈਪੀ ਵੀਰੇ?
ਵਧੀਆ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਆ। ਹੋਰ ਨਵੀਂ ਤਾਜੀ ਕੋਈ?
ਬਹੁਤ ਨਵੀਂ ਤਾਜੀ ਕਿਆ ਸਰਵਿਸਾਂ ਕਰਿਆ ਹੀ ਦੀਆਂ ਜਾ ਕੇ।
ਹਾਂ, ਨਵਿਆਂ ਦਾ ਬਾਈ ਹੁਣ ਥੋੜਾ ਜਿਹਾ ਕੰਮ ਠੰਡਾ ਪੈ ਗਿਆ ਹਨਾ।
ਹਾਂ, ਹੁਣ ਤਾਂ ਸੀਜ਼ਨ ਵੀ ਡਾਊਨ ਹੋ ਗਿਆ।
ਨਵਿਆਂ ਦਾ ਬਾਈ ਥੋੜਾ ਜਿਹਾ ਹਲਕਾ ਜਿਹਾ ਕੰਮ ਪੈ ਗਿਆ ਠੰਡਾ, ਕਿਉਂਕਿ ਹੁਣ ਕਣਕਾਂ ਕੁਣਕਾਂ ਦੀ ਬਿਜਾਈ ਹੋ ਗਈ ਲਗਭਗ, ਕਿਸੇ ਨੂੰ ਲੋੜ ਹੈ ਨਹੀਂ ਟਰੈਕਟਰ ਦੀ।
ਹੋ ਗਈ ਹਾਂ, ਹੁਣ ਲੋਕਾਂ ਨੇ। ਹਾਂ,
ਪੁਰਾਣਿਆਂ ਦੇ ਥੋੜੇ ਜਿਹੇ ਹੈਗੇ ਆ ਗਾਹਕ, ਉਹ ਵੀ ਘੱਟ ਰੇਟ ਵਾਲੇ।
ਪੁਰਾਣਿਆਂ ਨੂੰ ਹਲੇ ਆਈ ਜਾਂਦੇ ਘੱਟ ਰੇਟ ਵਾਲੇ। ਹਾਂ
ਹਾਂ, ਫਿਲਹਾਲ ਤਾਂ ਬਾਈ ਲੋਹੜੀ ਜੇ ਤੱਕ ਜਿੱਦਾਂ ਤੱਕ ਉਹ ਧੁੰਦਾਂ ਜਿਹੀਆਂ ਪੈਂਦੀਆਂ, ਕੰਮ ਥੋੜਾ ਜਿਹਾ ਇੱਦਾਂ ਹੀ ਰਹਿਣਾ।
ਹਾਂ, ਲੋਹੜੀ ਤੱਕ ਠੰਡਾ ਹੀ ਰਹਿਣਾ ਕੰਮ।
ਹਾਂ ਹਾਂ ਹਾਂ
ਦਸੰਬਰ ਮਹੀਨਾ ਦਾ ਪੂਰਾ ਹੀ ਖਤਮ ਹੈ, ਇਹਦਾ ਜ਼ੀਰੋ ਹੋ ਜਾਂਦਾ ਕੰਮ।
ਹਾਂ ਹਾਂ। ਤੁਹਾਡੇ ਟਰੈਕਟਰ ਉਹ ਅੱਗੇ ਹੋਏ ਬੁੱਕ ਬਾਕ ਨਹੀਂ?
ਆਪਣੇ ਇਹ ਟਰੈਕਟਰ ਤਾਂ ਦੋ ਬੁੱਕ ਕਰੇ ਵੇ ਆ ਹੋਰ ਵੀ।
ਅੱਛਾ, ਠੀਕ ਆ,
ਹਾਂ, ਬਸ ਦੇਣੇ ਆ ਆਪਣੇ।
ਠੀਕ ਆ ਬਾਈ, ਠੀਕ ਆ।
ਉਹ ਟਰੈਕਟਰ ਤੈਨੂੰ 52 10 ਮਿਲਦਾ ਘੱਟਾ।
ਮਿਲਦਾ ਘੱਟ, ਹਾਂ।
ਹਾਂ,
ਤੇ ਬਾਕੀ ਬਾਈ ਆਹ ਜਿਹੜਾ ਤੁਹਾਡਾ ਐਂ ਦੱਸੋ ਯਾਰ, ਮੈਂ ਅੱਗੇ ਵੀ ਚੱਕਰਾਂ 'ਚ ਪਿਆ, ਇਹ ਜਿਹੜਾ ਰੋਟਾਵੇਟਰ ਟਰੈਕਟਰ ਨਾਲ ਪਾ ਕੇ ਤੁਸੀਂ ਉਰੇ ਖੜਾਇਆ ਹੋਇਆ, ਇਹ ਕਹਿੰਦੇ ਨਾਲ ਹੈ ਕੋਈ ਮਤਲਬ ਕਿ ਫਰੀ ਆ?
ਹੋਰ ਨਾ ਨਾ ਬਾਈ, ਇਹ ਤਾਂ ਕੱਲ ਨਾ ਤੈਨੂੰ ਮੈਂ ਦੱਸਦਾ, ਇਹ ਤਾਂ ਵੈਸੇ ਲਿਆ ਕੇ ਰੱਖਿਆ ਵਾ ਆਪਾਂ ਨੇ ਵੇਚਣੇ ਨੂੰ।
ਹਾਂ ਹਾਂ। ਅੱਛਾ,
ਕੱਲ ਇਹ ਧੋਤਾ ਤਾਂ ਇਹ ਇਹਦੇ ਮਗਰ ਪਾ ਲਿਆ।
ਮੈਂ ਤਾਂ ਯਾਰ ਐਂ ਸਮਝੀ ਬੈਠਾ ਉਦਣ ਦਾ, ਮੈਂ ਕਿ ਤੁਸੀਂ ਨਾਲ ਆ ਕਿਤੇ ਟਰੈਕਟਰ ਦੇ ਸਕੀਮ,
10.5 ਲੱਖ ਵਿੱਚ ਸਾਰਾ ਕੁਝ ਹੈ ਸਣੇ ਟਰੈਕਟਰ ਵਿੱਚ ਤੇ।
ਮੈਂ ਕਿਤੇ ਸਕੀਮ ਵਿੱਚ ਆ।
ਨਾ ਨਾ, ਸਕੀਮ ਨਹੀਂ ਹੈਗੀ। ਇਹ ਧੋਤਾ ਦਾ ਮੈਂ ਕਿਹਾ ਚੱਲ ਬਾਹਰ ਕੱਢ ਦਿੰਦੇ ਹਲੇ ਨੂੰ ਧੋ ਕੇ ਮਾੜਾ ਜਿਹਾ।
ਅੱਛਾ, 10.5 ਲੱਖ ਚ ਨਾਲ ਹੈ ਟਰੈਕਟਰ ਦੇ ਇਹ।
ਸਾਰਾ ਕੁਝ ਨਾ ਵਿੱਚ ਹੀ ਫਿਰ ਸਣੇ ਟਰੈਕਟਰ ਵਿੱਚ ਰੋਟਾਵੇਟਰ।
ਅੱਛਾ, ਫਿਰ ਨਹੀਂ, ਫਿਰ ਤੁਸੀਂ ਟਰੈਕਟਰ ਕਿੰਨੇ ਦਾ ਜੋੜਦੇ ਆ, ਰੋਟਾਵੇਟਰ ਕਿੰਨੇ ਦਾ ਲਾਉਂਦੇ ਆ ਜੇ ਇਕੱਲਾ ਟਰੈਕਟਰ ਲੈਂਦੇ ਆ
ਹਾਂ, ਬਸ ਦੇਖ ਲਾ ਤੂੰ, ਲਾ ਲਾ ਹਿਸਾਬ, 870 ਕੋਡ ਕਰਦੇ ਆ ਬਾਈ ਇਹਦਾ।
ਇਹਦਾ?
ਹਾਂ, ਹੁਣ ਤੈਨੂੰ 8 ਹੀ ਕਿਹਾ ਮੈਂ, 8 ਲੱਖ ਹੀ ਕਿਹਾ ਮੈਂ ਵੀ ਭਾਈ 1.5 ਲੱਖ ਦਾ ਰੋਟਾਵੇਟਰ।
ਹਾਂ, ਠੀਕ ਆ, ਠੀਕ ਆ। ਡੇਢ ਦਾ ਰੋਟਾਵੇਟਰ, 7 ਫੁੱਟ ਆ ਇਹ? ਸੱਤੇ ਆ, 7 ਫੁੱਟ ਦਾ ਰੋਟਾਵੇਟਰ ਆ ਬਾਈ ਇਹ।
ਹਾਂ ਹਾਂ, 7 ਫੁੱਟ।
ਹੈ ਤਾਂ ਮਤਲਬ ਉਹਨਾਂ ਦਾ ਹੈ ਨਾ ਆਪਣਾ।
ਇਹ ਬਣਾਉਂਦੇ ਬਾਈ ਲੈਂਡ ਫੋਰਸ ਵਾਲੇ, ਦਸ਼ਮੇਸ਼ ਵਾਲੇ ਆ।
ਅੱਛਾ, ਲੈਂਡ ਫੋਰਸ ਵਾਲੇ ਦਾ ਬਣਿਆ ਵਾ, ਜਾਣੀ ਕਿ ਮਾਰਕ ਇਹਨਾਂ ਦਾ ਐਸੇ ਗ੍ਰੀਨ ਸਿਸਟਮ ਹੈ ਨਾ।
ਹਾਂ, ਮਾਰਕਾ ਇਹਨਾਂ ਦਾ ਹੁੰਦਾ, ਡਿਜ਼ਾਈਨ ਵੀ ਇਹਨਾਂ ਦਾ ਏ। ਹਾਂ, ਗ੍ਰੀਨ ਸਿਸਟਮ ਗੇਅਰ ਬਾਕਸ ਦਾ
ਆਹ ਗੇਅਰ ਬਕਸੇ ਦਾ ਫਰਕ ਹੈ ਬਾਈ ਥੋੜਾ ਜਿਹਾ। ਹਾਂਜੀ, ਠੀਕ ਆ, ਠੀਕ ਆ। ਅੱਛਾ, ਜਾਣੀ ਕਿ ਇਹ ਐਕਸਟਰਾ ਬਾਈ ਟਰੈਕਟਰ ਨਾਲ, ਫੇਰ ਠੀਕ ਆ ਭਰਾਵਾ।
ਬਣਾਉਂਦੇ। ਹਾਂ, ਆਪਣਾ ਡਿਜ਼ਾਈਨ, ਹਾਂ, ਐਕਸਟਰਾ ਇਹ ਤਾਂ।
ਮੈਂ ਤਾਂ ਕੱਲ ਵੀਡੀਓ ਪਾਉਣ ਲੱਗਾ, ਮੈਂ ਕਿਹਾ ਰੋਟਾਵੇਟਰ ਨਾਲ, ਮੈਂ ਕਿਹਾ ਸਕੀਮ ਚ ਆਇਆ ਹੋਇਆ।
ਨਹੀਂ ਨਹੀਂ,
ਸਾਡੀ ਕੰਪਨੀ ਨਹੀਂ ਯਾਰ ਬਣਾਉਂਦੀ ਰੋਟਾਵੇਟਰ ਬਾਈ, ਕਿ ਬਣਾਉਂਦੀ ਆ?
ਉਹ ਅਲੱਗ ਅਲੱਗ ਆ ਫਿਰ।
ਇੰਡੋ ਫਾਰਮ ਦਾ ਬਣਾਉਂਦੀ ਹੋਊਗੀ ਯਾਰ।
ਨਹੀਂ, ਤੂੰ ਕੰਪਨੀ 'ਚ ਗਿਆ ਤਾਂ ਹੈਗਾ, ਤੈਨੂੰ ਪਤਾ ਨਹੀਂ ਪਏ ਹੋਣੇ
ਅੱਛਾ ਬਾਈ, 50 50 ਡੀ ਮੈਂ ਕਿਹਾ ਤੁਹਾਡੇ ਇੱਥੇ ਦੇ ਪੰਜ ਛੇ ਟਰੈਕਟਰ ਉਰੀ ਤੇ ਵਿਕ ਗਏ ਰੋਪੜ ਦੇ ਹਨਾ।
ਪੂਰੇ। ਹਾਂ, 3 ਸਪੀਡ ਕਰਿਆ।
ਹੁਣ ਜੱਦਾ 3 ਸਪੀਡ ਚ ਆਇਆ ਵਿਕਣ ਲੱਗ ਗਿਆ
ਹਾਂ, ਥੋੜਾ ਜਿਹਾ ਇਹਦੇ ਕਰਕੇ ਫਰਕ ਪੈ ਗਿਆ ਵੀ ਹੁਣ।
ਬਾਈ। ਜੱਦਾ ਇਹ ਟਰੈਕਟਰ 3 ਸਪੀਡ ਚ ਆਇਆ ਨਾ, ਵਿਕਣ ਲੱਗ ਗਿਆ। ਪਹਿਲਾਂ ਥੋੜੀ ਜਿਹੀ ਲੋਕ ਘੱਟ ਲੈਣ ਲੱਗ ਗਏ ਤੇ ਹੁਣ ਵਿਕਣ ਲੱਗ ਗਿਆ ਤਿੰਨ ਸਪੀਡਾਂ ਕਰਕੇ।
ਹਾਂ, ਹੁਣ ਵਿਕਣ ਲੱਗ ਗਿਆ।
ਇੱਕ ਬਾਈ ਹੋਰ ਮੈਂ ਦੇਖਿਆ, ਇਹਦੀ ਚਲਾਈ ਦਾ ਫਰਕ ਦੇਖਿਆ ਤੇ ਇੱਧਰ ਗੇਅਰ 4 ਆ, ਇਹਦੇ ਕਰਕੇ ਇਹਦੇ ਚੱਕਰ ਉਹਦੇ ਨਾਲੋਂ ਮੈਂ ਜੋ ਦੇਖਿਆ ਇਹਦੇ ਚਲਾਈ 'ਚ 52 10 ਨਾਲ ਇਹਦੇ ਵਧੀਆ ਚੱਕਰ ਮਿਲਦੇ ਆ
ਯਾਰ ਆ। ਹਾਂ, ਵਧੀਆ ਚੱਕਰਾਂ ਮਿਲਦੇ।
ਮੇਰੇ ਹਿਸਾਬ ਨਾਲ। ਇੱਧਰ ਵੀ ਉਹਨੂੰ ਵੀ ਗੇਅਰ ਇੱਧਰ 4 ਚਾਹੀਦੇ 52 10 ਨੂੰ ਹਨਾ।
ਚਾਰ ਚਾਹੀਦੇ ਆ, ਚਾਰ ਚਾਹੀਦੇ।
ਹਾਂ, ਇਹ ਹੁਣ ਥੋੜੀ ਜੀ ਨਾ ਗੇਅਰਾਂ ਦੇ ਪੱਖ ਤੇ ਜਿੱਦਾਂ ਬਾਈ 'ਚ ਸਿਰਫ B2 gear ਤੇ ਹੀ ਚੱਲਦਾ ਉਹ, ਇਹ ਚੱਲਦਾ ਦੋ ਗੇਅਰਾਂ 'ਚ ਵਧੀਆ।
ਹਾਂ, ਇਹ ਵਧੀਆ ਚੱਲਦਾ। ਹਾਂ,
ਹਾਂ, ਬਾਈ ਇਹ ਚੀਜ਼ਾਂ ਛੋਟੀ ਛੋਟੀਆਂ ਵੈਸੇ ਹੁਣ ਕੰਪਨੀ ਦਾ ਬਹੁਤ ਵਧੀਆ, ਸਾਡੀ ਤਾਂ ਕਿੱਥੇ ਮੰਨਣੀ ਉਹਨਾਂ ਨੇ ਗੱਲ, ਹਨਾ।
ਉਹ ਕਿੱਥੇ ਸੁਣਦੀ, ਇੱਕ ਅੱਧੇ ਬੰਦੇ ਦੀ ਵੈਸੇ ਨਹੀਂ ਸੁਣਦੀ, ਇੱਕ ਅੱਧੇ ਡੀਲਰ ਦੀ ਆ।
ਹਾਂ ਹਾਂ ਬਾਈ ਹਰਪ੍ਰੀਤ, ਗੱਲ ਇੱਕ ਹੈ ਬਾਈ, ਤੁਹਾਡੇ ਸਾਡੇ ਟਰੈਕਟਰਾਂ ਦਾ ਐਡਾ ਕੋਈ ਬਹੁਤਾ ਫਰਕ ਨਹੀਂ ਹੈਗਾ ਯਾਰ, ਦੇਖ ਲੈ।
ਹਾਂ,
ਹੈ ਰੰਗ ਦੇਖ ਉਹਨਾਂ ਦਾ ਵੀ,
ਬਸ ਲੋਹੇ ਦਾ ਹੀ ਫਰਕ ਆ, ਬਾਕੀ ਕੋਈ ਫਰਕ ਨਹੀਂ ਹੈਗਾ।
ਰੰਗ ਉਹਨਾਂ ਦਾ ਵੀ ਬਾਈ ਦੇਖ ਲੈ, ਬਸ ਫਰਕ ਇਹਨਾਂ ਤੁਹਾਡਾ ਥੋੜਾ ਗੂੜਾ ਹਰਾ ਏ, ਉਹ ਥੋੜਾ ਜਿਹਾ, ਉਹ ਥੋੜਾ ਫਿੱਕਾ ਹਰਾ।
ਹਾਂ, ਉਹ ਥੋੜਾ ਫਿੱਕਾ ਹਰਾ।
ਉਹ ਬਾਈ ਤੁਹਾਡੇ ਨਾਲੋਂ ਟਰੈਕਟਰ ਲੰਬੇ ਲੰਜੇ ਆ, ਇੰਨੇ ਵੀ ਮਾੜੇ ਨਾ ਕਹੋ ਯਾਰ ਟਰੈਕਟਰ ਨੂੰ ਬਾਈ।
ਹਾਂ, ਨਾ ਨਾ, ਅਸੀਂ ਕਦ ਕਿਹਾ ਬਾਈ, ਮਾੜਾ ਤਾਂ ਨਹੀਂ ਕਿਹਾ, ਵਧੀਆ।
ਹਾਂ ਹਾਂ, ਅੱਜ ਬਾਈ ਟੂਰਨਾਮੈਂਟ, ਅੱਜ ਟੂਰਨਾਮੈਂਟ ਹੋ ਰਿਹਾ, ਜੋਤ ਬਾਈ ਗਿਆ ਹੋਇਆ ਉੱਥੇ। ਪਹਿਲਾਂ ਵੀ ਥੋੜੇ ਦਿਨ ਪਹਿਲਾਂ ਵੀ ਆਪਣਾ ਟਰੈਕਟਰ ਉੱਥੇ ਦੂਏ ਨੰਬਰ ਤੇ ਆਇਆ 50 ਟਰੈਕਟਰਾਂ ਚੋਂ, ਅੱਜ ਫੇਰ ਆਪਣਾ ਟਰੈਕਟਰ ਸ਼ਾਇਦ ਅੱਜ ਪਹਿਲੇ ਨੰਬਰ ਤੇ ਹੀ ਆਵੇ। ਜੋਤ ਦੇ ਚੈਨਲ ਤੇ ਬਾਈ ਜੋਤ ਪਾਊਗਾ ਵੀਡੀਓ ਉੱਥੇ ਬਾਈ। ਅੱਜ ਉੱਥੇ ਟੂਰਨਾਮੈਂਟ ਹੋ ਰਿਹਾ ਫੇਰ ਟਰਾਲੀ ਵਾਲਾ।
ਕਿਹੜੀ ਜਗ੍ਹਾ?
ਪਹਿਲਾਂ ਆਹ ਉਰੇ ਪਤਾ ਨਹੀਂ ਕਿਹੜੇ ਪਿੰਡ ਆਪਣੇ ਇੱਥੇ ਲੋਕਲੇ, ਜੋਤ ਗਿਆ ਵਾ ਸਵੇਰ ਦਾ।
ਅੱਛਾ,
ਥੋੜੇ ਦਿਨ ਪਹਿਲਾਂ ਆਪਣਾ ਟਰੈਕਟਰ ਦੂਏ ਤੀਏ ਨੰਬਰ ਤੇ ਆ, ਅੱਜ ਸ਼ਾਇਦ ਕਹਿੰਦਾ ਪਹਿਲੇ ਤੇ ਆ ਜਾਵੇ ਟਰਾਲੀ ਖਿੱਚਣੇ 'ਚ।
ਠੀਕ ਆ, ਠੀਕ ਆ, ਠੀਕ ਆ।
50-60 ਟਰੈਕਟਰ ਪਹੁੰਚੇ ਹੋਏ ਆ ਪੂਰੇ ਟੌਪ ਤੇ ਟੌਪ ਉੱਥੇ।
ਹਾਂ ਹਾਂ, ਮੈਂ ਕਹਿੰਦਾ ਫਿਰ ਇੱਥੇ ਆਉਣਾ ਯਾਰ ਤੇਰਾ
ਤੇ ਉਹਦੀ ਬਾਈ ਵੀਡੀਓ ਮੈਂ ਜ਼ੋਰ ਦੇ ਪੱਖ 'ਚ ਬਾਈ, ਟਰਾਲੂ ਦੇ ਪੱਖ 'ਚ ਸਾਰੇ ਟਰੈਕਟਰਾਂ ਨੂੰ ਜਾਣੀ ਕਿ ਵੀ ਪੂਰੀ ਟੱਕਰ ਦਿੰਦਾ ਟਰੈਕਟਰ, ਇੰਨਾ ਉਹ ਨਹੀਂ ਹੈਗਾ ਬਾਈ।
ਆਲੋਵਾਲ, ਆਲੋਵਾਲ।
ਚਲੋ ਅਸੀਂ ਤਾਂ ਸਾਰੇ ਟਰੈਕਟਰ ਸਾਡੇ ਕੋਲ ਬਾਈ ਪੁਰਾਣੇ ਤਾਂ ਸਾਰੇ, ਕਿਸੇ ਨੂੰ ਮਾੜਾ ਨਹੀਂ ਕਹਿੰਦੇ ਇੱਕ ਟਰੈਕਟਰ ਨੂੰ। ਤੇ ਬਾਕੀ ਬਾਈ ਸਾਰੇ ਆਪਣੀ ਏਜੰਸੀਆਂ ਉਰੇ ਸਾਰੀਆਂ ਲਗਭਗ।
ਜੱਗੂ ਬਾਈ, ਇੱਕ ਹੋਰ ਕੰਮ ਹੋ ਗਿਆ, ਫਾਰਮ ਟਰੈਕ ਦੀ ਏਜੰਸੀ ਵੀ ਆਉਣ ਲੱਗੀ।
ਹਾਂ ਹਾਂ, ਰੋਪੜ, ਚੱਲ ਵਧੀਆ ਗੱਲ ਆ ਬਾਈ, ਫਾਰਮ ਟਰੈਕ ਰਹਿੰਦਾ ਤਾਂ ਫਾਰਮ ਟਰੈਕ ਵੀ ਆਉਣਾ ਚਾਹੀਦਾ।
ਹਾਂ, ਹੈਲੋ
ਅਸੀਂ ਤਾਂ ਬਾਈ ਹਰੇਕ ਦੀ ਉਹ ਕਰਦੇ ਆ ਟਰੈਕਟਰ ਨੂੰ, ਇਹਦਾ ਜਿਹੜਾ ਕੋਈ ਕਹਿੰਦਾ ਸੋਨਾਲੀਕਾ, ਅਸੀਂ ਆਪ ਜਾਂਦੇ ਆ ਬਾਈ ਸੋਨਾਲੀਕਾ ਵਾਲਿਆਂ ਕੋਲ ਬਾਈ ਟਰੈਕਟਰ ਦੋ ਬਾਈ ਇਹਨਾਂ ਨੂੰ ਸੋਨਾਲੀਕਾ।
ਵਿੱਕੀ ਵੀਰੇ, ਉਹ ਯਾਰ ਉਹ ਲੱਪਾ ਜੀ ਹੈਗਾ ਟਰੈਕਟਰ ਦਾ 50 ਦਾ।
ਜੇ ਕੋਈ ਜੌਂਡੀਅਰ ਵਾਲਾ ਆਉਂਦਾ ਬਾਈ, ਜੌਂਡੀਅਰ ਵਾਲਿਆਂ ਕੋਲ ਜਾਂਦੇ ਆ ਬਾਈ, ਦੋ ਬਾਈ ਇਹਨਾਂ ਨੂੰ ਜੌਂਡੀਅਰ ਕਿੰਨੇ ਦਾ ਦਿੰਦੇ ਆ। ਜਿੰਨਾ ਹੋਇਆ ਅਗਲੇ ਦਾ ਆਪ ਜਾ ਕੇ ਫਾਇਦਾ ਕਰਾਈਦਾ, ਆਪਾਂ ਨੂੰ ਇਹ ਲਾਲਚ ਨਹੀਂ ਹੈਗਾ ਵੀ ਆਪਾਂ ਆਪਣੇ ਟਰੈਕਟਰ ਵੇਚਣੇ ਆ। ਜਿਹੜੇ ਵੀਰ ਆਉਂਦੇ ਵੀ ਆ ਸਭ ਨੂੰ ਪਤਾ ਵੀ ਇਸ ਗੱਲ ਦਾ। ਬਾਕੀ ਪੁਰਾਣੇ ਟਰੈਕਟਰ ਖੜੇ ਆ ਬਾਈ ਆਪਣੇ ਕੋਲ, ਜੌਂਡੀਅਰ 5210 ਫਾਰਮ ਟਰੈਕ। ਤੇ ਜੇ ਕਿਸੇ ਨੇ ਹੋਰ ਵੀ ਕੋਈ ਟਰੈਕਟਰ ਪੁਰਾਣਾ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਮੇਰੇ WhatsApp number 'ਤੇ ਬਾਈ ਫੋਟੋਆਂ ਵੀਡੀਓ ਟਰੈਕਟਰ ਦੀਆਂ ਪਾ ਦਿਆ ਕਰੋ, ਰੇਟ ਨਾਲ ਜ਼ਰੂਰ ਦੱਸਿਆ ਕਰੋ ਮੇਰਾ ਵੀਰ ਭਰਾ, ਰਿਕੁਐਸਟ ਹੈ ਇਹ। ਬਾਕੀ ਇੱਕ ਵੀਰਾਂ ਨੂੰ ਛੋਟੀ ਰਿਕੁਐਸਟ ਹੋਰ ਆ ਬਾਈ, ਜੇ ਅਦਰਵਾਈਜ਼ ਫੋਨ ਕਈ ਵਾਰ ਨਹੀਂ ਚੱਕ ਹੁੰਦਾ ਤਾਂ WhatsApp 'ਤੇ ਮੈਸੇਜ ਕਰਿਆ ਕਰੋ ਮੇਰਾ ਵੀਰ। WhatsApp 'ਤੇ ਤੁਹਾਨੂੰ ਮੈਂ 100% ਰਿਪਲਾਈ ਕਰਿਆ ਕਰੂੰਗਾ ਜੀ। ਕਈ ਵਾਰ ਫੋਨ ਚੱਕ ਨਹੀਂ ਹੁੰਦਾ ਬਾਈ, ਕੰਮ 'ਚ ਬਿਜੀ ਹੁੰਦੇ ਆ, ਤਾਂ WhatsApp 'ਤੇ ਮੈਸੇਜ, ਵੋਇਸ ਮੈਸੇਜ ਜਾਂ ਬਾਈ ਟੈਕਸਟ ਮੈਸੇਜ ਕਰ ਦਿਆ ਕਰੋ, ਉੱਥੇ ਤੁਹਾਨੂੰ ਜ਼ਰੂਰ ਬਾਈ ਰਿਪਲਾਈ ਮਿਲਿਆ ਕਰੂਗਾ, ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਹੋਰ ਬਲੌਗ 'ਚ, ਸਾਰਿਆਂ ਦਾ ਧੰਨਵਾਦ।